ਅੱਜ ਦੀ press conference ਦੇ ਵਿੱਚ ਹਾਜ਼ਰ ਅੰਮ੍ਰਿਤਸਰ ਦੇ ਪੱਤਰਕਾਰ ਵੀਰੋ, ਸਾਰਿਆਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ dal khalsa ਵੱਲੋਂ ਅੱਜ ਸਾਂਝੀ press conference ਕੀਤੀ ਜਾ ਰਹੀ ਹੈ। press conference ਦਾ ਮੰਤਵ ਪੰਦਰਾਂ ਅਗਸਤ ਨੂੰ ਜਦੋਂ ਪੂਰਾ ਭਾਰਤ ਆਪਣੀ ਸੋ ਕਾਲਡ ਆਜ਼ਾਦੀ ਦੇ ਜਸ਼ਨ ਮਨਾਉਂਦਾ ਹੈ, ਉਸ ਮੌਕੇ ਪੰਜਾਬ ਪੰਦਰਾਂ ਅਗਸਤ ਨੂੰ ਇੱਕ ਬਿਟਰੇਲ ਡੇ, ਇੱਕ ਕਾਲਾ ਦਿਨ ਦੇ ਤੌਰ 'ਤੇ ਮਨਾਉਂਦਾ ਆ ਰਿਹਾ। ਹਰ ਸਾਲ ਵਾਂਗ ਇਸ ਸਾਲ ਵੀ ਸਾਡੀਆਂ ਦੋਨੇ ਜਿਹੜੀਆਂ ਪ੍ਰੋ ਆਜ਼ਾਦੀ ਪਸੰਦ ਆਰਗੇਨਾਈਜੇਸ਼ਨਸ ਨੇ, ਉਹ ਪੰਦਰਾਂ ਅਗਸਤ ਨੂੰ ਕਾਲਾ ਦਿਨ ਦੇ ਤੌਰ 'ਤੇ ਮਨਾਉਂਦੇ ਹੋਏ ਤਰਨਤਾਰਨ ਵਿਖੇ ਇੱਕ ਪ੍ਰੋਟੈਸਟ ਮਾਰਚ ਕਰਨਗੀਆਂ। ਦੋਨਾਂ ਆਰਗੇਨਾਈਜੇਸ਼ਨਸ ਦੇ ਮੈਂਬਰ ਤਰਨਤਾਰਨ ਦੀਆਂ ਸੜਕਾਂ 'ਤੇ ਉਤਰ ਕੇ, ਜਿੱਥੇ ਪਿਛਲੇ ਸਤੱਤਰ ਸਾਲਾਂ ਤੋਂ ਜਿਹੜੀ ਪੰਜਾਬ ਅਤੇ ਸਿੱਖਾਂ ਦੇ ਗਲ ਹਿੰਦੁਤਵ ਦੀ ਗੁਲਾਮੀ ਪਈ ਹੈ, ਉਹਦੇ ਵਿਰੁੱਧ ਜਿਹੜੀਆਂ ਸੈਵਨਟੀ ਸੈਵਨ ਇਅਰਸ ਦੀਆਂ, ਸਤੱਤਰ ਸਾਲਾਂ ਦੀਆਂ ਅਨਿਆਏ ਨੇ, ਬੇਇਨਸਾਫੀਆਂ ਨੇ, ਵਿਤਕਰੇ ਨੇ, ਉਹਦੇ ਵਿਰੁੱਧ ਨਰਿੰਦਰ ਮੋਦੀ ਦੇ ਅਗਵਾਈ ਵਾਲੀ ਤਾਨਾਸ਼ਾਹ ਜਿਹੜੀ ਹਕੂਮਤ ਹੈ ਉਹਦੇ ਵਿਰੁੱਧ, N S A, U A P A ਵਰਗੇ ਕਾਲੇ ਕਾਨੂੰਨਾਂ ਦੇ ਵਿਰੁੱਧ ਅਤੇ ਜਿਹੜੇ ਮੋਦੀ ਗੌਰਮੈਂਟ ਥ੍ਰੀ ਨੇ ਤਿੰਨ ਨਵੇਂ ਕਾਲੇ ਕਾਨੂੰਨ ਲਾਗੂ ਕੀਤੇ ਨੇ, ਜਿਹੜੇ ਫਸਟ ਜੁਲਾਈ ਤੋਂ ਲਾਗੂ ਹੋਏ ਨੇ, ਉਹਨਾਂ ਦੇ ਵਿਰੁੱਧ ਸੜਕਾਂ 'ਤੇ ਉਤਰਾਂਗੇ, ਆਪਣਾ ਪ੍ਰੋਟੈਸਟ ਰਜਿਸਟਰ ਕਰਾਵਾਂਗੇ ਔਰ ਨਾਲ ਦੇ ਨਾਲ ਆਲਮੀ ਬਰਾਦਰੀ ਨੂੰ, ਵਰਲਡ ਕਮਿਊਨਿਟੀ ਨੂੰ ਅਤੇ ਯੂਨਾਈਟਿਡ ਨੇਸ਼ਨਸ ਨੂੰ ਸਪੈਸ਼ਲੀ ਉਹਨਾਂ ਕੋਲੋਂ ਆਪਣੇ ਸਵੈ ਨਿਰਣੇ ਦਾ ਹੱਕ, ਜਿਹੜਾ ਸੈਲਫ ਡਿਟਰਮੀਨੇਸ਼ਨ ਦਾ ਸਾਡਾ ਰਾਈਟ ਹੈ, ਆਜ਼ਾਦੀ ਦਾ ਰਾਈਟ ਹੈ, ਉਸ ਨੂੰ ਹਾਸਲ ਕਰਨ ਲਈ ਉਹਨਾਂ ਦੇ ਅੱਗੇ ਗੁਹਾਰ ਲਾ ਲਗਾਵਾਂਗੇ। ਸੋ ਪੰਦਰਾਂ ਅਗਸਤ ਨੂੰ ਤਰਨਤਾਰਨ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ dal khalsa ਦੇ ਮੈਂਬਰ ਸਾਹਿਬਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਇੱਕ ਜ਼ਬਰਦਸਤ ਪ੍ਰੋਟੈਸਟ ਮਾਰਚ ਕਰਨਗੇ।
ਜਿਹੜੇ ਤਿੰਨ ਨਵੇਂ ਕਾਲੇ ਕਾਨੂੰਨ ਮੋਦੀ ਗੌਰਮੈਂਟ ਤਿੰਨ ਲੈ ਕੇ ਆਈ ਹੈ, ਉਸ ਦੇ ਵਿੱਚ ਇਹਨਾਂ ਨੇ ਪੁਰਾਣਾ ਜਿਹੜਾ ਆਲਰੇਡੀ ਪਹਿਲੇ ਕਾਨੂੰਨ ਸੀਗੇ, ਜਿਹੜੇ ਪਹਿਲਾਂ ਤਾਂ ਇਹ ਕਿ ਇਹ ਜਿਹੜੇ ਤਿੰਨ ਨਵੇਂ ਕਾਨੂੰਨ ਨੇ, ਇਹਨਾਂ ਦਾ ਨਾਂ ਹੀ ਉਹਨਾਂ ਨੇ ਹਿੰਦੀ ਅਤੇ ਸੰਸਕ੍ਰਿਤ ਦੇ ਮਿਕਸਚਰ ਦੇ ਵਿੱਚੋਂ ਰੱਖਿਆ ਹੋਇਆ। ਇਹ ਸਭ ਤੋਂ ਪਹਿਲੀ ਤਾਂ ਓਬਜੈਕਸ਼ਨ ਹੀ ਇਹ ਹੈ। ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਆਏ ਨੇ, ਇਹਦੇ ਵਿੱਚ ਉਹਨਾਂ ਨੇ ਸਡੀਸ਼ਨ ਦਾ ਜਿਹੜਾ ਲਾਅ ਸੀ ਉਹਨੂੰ ਰਿਟੇਨ ਕੀਤਾ। ਪਿਛਲੇ ਡੇਢ ਸਾਲ ਤੋਂ ਸੁਪਰੀਮ ਕੋਰਟ ਦੇ ਵਿੱਚ ਸਡੀਸ਼ਨ ਦੇ ਅਗੇਂਸਟ ਪਟੀਸ਼ਨਸ ਪਈਆਂ ਹੋਈਆਂ ਸੀਗੀਆਂ ਅਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਕਿਉਂ ਨਾ ਅਸੀਂ ਇਹਨੂੰ ਸਟਰਕ ਡਾਊਨ ਕਰ ਦਈਏ ਅਤੇ ਸਰਕਾਰ ਆਪਣਾ ਵਿਊ ਪੁਆਇੰਟ ਦੇਵੇ, ਅਤੇ ਸਰਕਾਰ ਨੇ ਡੇਢ ਸਾਲ ਆਪਣਾ ਸਮਾਂ ਲੰਘਾਇਆ ਇਹ ਕਹਿ ਕੇ ਕਿ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਖੁਦ ਹੀ ਸਰਕਾਰ ਐਗਜ਼ੈਕਟਿਵ ਜਿਹੜੀ ਉਹ ਇਸ ਬਾਰੇ ਆਪਣਾ ਇੱਕ ਨਿਰਣਾ ਲਏਗੀ। ਪਰ ਡੇਢ ਸਾਲ ਸਮਾਂ ਟਪਾਉਣ ਤੋਂ ਬਾਅਦ ਜਦੋਂ ਨਵੇਂ ਕਾਨੂੰਨ ਆਏ ਤਾਂ ਉਹਦੇ ਵਿੱਚ ਜਿਹੜਾ ਸਡੀਸ਼ਨ ਲਾਅ ਸੀ, ਜਿਹੜਾ ਬ੍ਰਿਟਿਸ਼ ਟਾਈਮ ਦਾ ਲਾਅ ਸੀ, ਆਰਕੇਇਕ ਲਾਅ ਜਿਹਨੂੰ ਕਹਿੰਦੇ ਨੇ, ਉਹਨੂੰ ਰਿਟੇਨ ਕੀਤਾ ਗਿਆ। ਔਰ ਜਿਹੜਾ ਸਭ ਤੋਂ ਇੰਪੋਰਟੈਂਟ ਸਾਡੇ ਪ੍ਰੋਟੈਸਟ ਦਾ ਇਸ਼ੂ ਹੋਏਗਾ, ਟੌਪਿਕ ਹੋਏਗਾ, ਉਹ ਹੈਗਾ ਟਰਾਂਸਨੈਸ਼ਨਲ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹੜਾ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ। ਪੂਰੀ ਸਿੱਖ ਫਰੀਡਮ ਸਟਰਗਲ ਨੂੰ ਟੈਰਰਿਜ਼ਮ ਦਾ ਟੈਗ ਦੇ ਕੇ ਬਦਨਾਮ ਕੀਤਾ ਜਾ ਰਿਹਾ ਔਰ ਗੈਂਗਸਟਰਸ ਤੇ ਜਿਹੜੇ ਸਾਡੇ ਫਰੀਡਮ ਫਾਈਟਰਸ ਨੇ ਉਹਨਾਂ ਦੇ ਨਾਮ ਇੱਕ ਜਗ੍ਹਾ 'ਤੇ ਕਲੱਬ ਕਰਕੇ ਸਾਡੇ ਫਰੀਡਮ ਫਾਈਟਰਸ ਨੂੰ ਡਿਫੇਮ ਕੀਤਾ ਜਾ ਰਿਹਾ। ਸੋ ਇਹ ਵੀ ਸਾਡੇ ਜਿਹੜਾ ਮੇਨ ਜਿਹੜੇ ਸਾਡਾ ਫੋਕਸ ਹੋਏਗਾ ਇਹਦੇ 'ਤੇ ਹੋਏਗਾ। ਮੈਂ ਹੁਣ ਰਿਕੁਐਸਟ ਕਰਾਂਗਾ ਇਮਾਨ ਸਿੰਘ ਮਾਨ ਨੂੰ ਕਿ ਜਿਹੜੇ ਪੁਆਇੰਟਸ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਉਹ ਇਹਨਾਂ ਪੁਆਇੰਟਸ ਦੇ ਉੱਤੇ ਆਪਣਾ ਜਿਹੜਾ ਵਿਊ ਪੁਆਇੰਟ ਵੀ ਦੇਣਗੇ ਅਤੇ ਇਹਨੂੰ ਹੋਰ ਫਰਦਰ ਐਲੈਬੋਰੇਟ ਵੀ ਕਰਨ। ਤੋਂ ਪਹਿਲਾਂ ਇੱਕ ਸਾਡਾ ਤੇਰ੍ਹਾਂ ਦਾ ਵੀ ਪ੍ਰੋਗਰਾਮ ਹੈ ਹੁਸ਼ਿਆਰਪੁਰ, ਪਰਮਜੀਤ ਸਿੰਘ ਮੰਡ ਬਰੀਫ ਕਰ ਦਿੰਦੇ ਨੇ ਤੇਰ੍ਹਾਂ ਬਾਰੇ ਅਤੇ ਫਿਰ ਅਸੀਂ ਤੁਹਾਡੇ ਸਵਾਲ ਵੀ ਲੈਂਦੇ ਹਾਂ। ਅਤੇ ਇੱਕ ਹੋਰ ਵੀ ਅੱਜ ਦਾ ਜਿਹੜਾ ਟੋਪਿਕ ਹੈ ਜਿਹਦੇ 'ਤੇ ਬਾਰੇ ਅਸੀਂ ਬੋਲਾਂਗੇ, ਜਿਹੜਾ ਇੱਕ akalidal ਦਾ ਸੋ ਕਾਲਡ ਜਿਹੜੀ ਇੰਟਰਨਲ ਪਾਵਰ ਸਟਰਗਲ ਚੱਲ ਰਹੀ ਹੈ, ਇਹਦੇ 'ਤੇ ਵੀ ਅਸੀਂ ਆਪਣੇ ਕਮੈਂਟ ਦਿਆਂਗੇ। ਪਰ ਤੇਰ੍ਹਾਂ ਬਾਰੇ ਪਰਮਜੀਤ ਸਿੰਘ ਤੁਹਾਡੇ ਨਾਲ ਆਪਣੇ ਵਿੱਚ ਵਿਊਜ਼ ਸਾਂਝੇ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਦੇ ਪ੍ਰੋਗਰਾਮ ਸੰਬੰਧੀ ਸਰਦਾਰ ਕੰਵਰਪਾਲ ਸਿੰਘ ਅਤੇ ਸਰਦਾਰ ਇਮਾਨ ਸਿੰਘ ਹੋਣਾ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ। dal khalsa ਨੂੰ ਸਥਾਪਿਤ ਹੋਏ ਇਸ ਸਾਲ ਛਿਆਲੀ ਵਰ੍ਹੇ ਪੂਰੇ ਹੋ ਜਾਣੇ। ਛਿਆਲੀ ਵਰ੍ਹੇ ਪਹਿਲਾਂ ਤੇਰ੍ਹਾਂ ਅਗਸਤ ਉੱਨੀ ਸੌ ਅਠੱਤਰ ਨੂੰ ਸਰਦਾਰ ਗਜਿੰਦਰ ਸਿੰਘ, ਜਿਨ੍ਹਾਂ ਦੀ ਹਾਲੀਆ ਡੈਥ ਹੋਈ ਆ ਪਾਕਿਸਤਾਨ ਦੇ ਵਿੱਚ, ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਤੇਰ੍ਹਾਂ ਅਗਸਤ ਉੱਨੀ ਸੌ ਅਠੱਤਰ ਨੂੰ ਜੋ ਮੌਜੂਦਾ dal khalsa ਹੈ ਇਹਨੂੰ ਹੋਂਦ ਦੇ ਵਿੱਚ ਲਿਆਂਦਾ ਸੀ।
ਪਿਛਲੀ ਤਕਰੀਬਨ ਅੱਧੀ ਸਦੀ ਤੋਂ dal khalsa ਆਪਣੀ tagline "Independence as a goal", ਆਜ਼ਾਦੀ ਇੱਕੋ ਇੱਕ ਰਾਹ, ਉਹਦੇ ਉੱਤੇ ਅਡੋਲ ਖੜ੍ਹਾ ਆ ਔਰ ਇਕੱਲਾ ਖੜ੍ਹਾ ਹੀ ਨਹੀਂ ਆ, ਉਹਦੇ ਉੱਤੇ ਕੰਮ ਕਰ ਰਿਹਾ ਲਗਾਤਾਰ। ਔਰ ਅੱਜ ਵੀ ਸਾਡਾ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਨਿਰੰਤਰ ਜਾਰੀ ਆ। ਅਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਪੰਜਾਬ ਦੀ ਆਜ਼ਾਦੀ ਦੇ ਲਈ ਸੰਘਰਸ਼ੀਲ ਹਾਂ ਔਰ ਇਸੇ ਤਹਿਤ ਹੀ ਆਪਣਾ ਸਥਾਪਨਾ ਦਿਵਸ ਮਨਾਉਂਦੇ ਹੋਏ ਤੇਰਾਂ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕਾਨਫਰੰਸ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਆਪਣੇ ਮਰਹੂਮ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਕੈਨੇਡਾ ਦੇ ਵਿੱਚ ਸ਼ਹੀਦ ਕੀਤਾ ਸੀ ਔਰ ਜਿਨ੍ਹਾਂ ਦੀ ਸ਼ਹਾਦਤ ਤੋਂ ਬਾਅਦ ਖਾਲਿਸਤਾਨ ਦਾ ਮੁੱਦਾ ਵਰਲਡ ਲੈਵਲ ਦੇ ਉੱਤੇ ਵਿਚਾਰਿਆ ਜਾ ਰਿਹਾ ਹੈ, ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਸਮਰਪਿਤ ਆਜ਼ਾਦੀ ਮਾਰਚ ਹੁਸ਼ਿਆਰਪੁਰ ਦੇ ਵਿੱਚ ਕੀਤਾ ਜਾਏਗਾ, ਜਿਹੜਾ ਕਿ ਤਿੰਨ ਵਜੇ ਗੁਰਦੁਆਰਾ ਸਿੰਘ ਸਭਾ ਤੋਂ ਆਰੰਭ ਹੋਏਗਾ ਔਰ ਅੰਬੇਦਕਰ ਚੌਂਕ ਦੇ ਵਿੱਚ ਜਾ ਕੇ ਸੰਪੂਰਨ ਹੋਏਗਾ। ਔਰ ਇਸ ਮਾਰਚ ਦਾ ਜਿੱਥੇ ਮੇਨ ਮਕਸਦ dal khalsa ਦੀ ਵਰ੍ਹੇਗੰਢ ਮਨਾਉਣਾ ਹੈ, ਉੱਥੇ ਹੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਜਿਹੜੀ ਗੱਲ ਹੋਈ ਆ, ਸਵੈ ਨਿਰਣੇ ਦੇ ਅਧਿਕਾਰ ਦੀ ਜਿਹੜੀ ਗੱਲ ਹੋਈ ਆ, ਜਿਹਨੂੰ ਸੌਖੇ ਸ਼ਬਦਾਂ ਦੇ ਵਿੱਚ ਅੱਗੇ ਸਬ ਕਲੌਜ਼ ਦੇ ਵਿੱਚ ਰੈਫਰੈਂਡਮ ਕਿਹਾ ਜਾਂਦਾ ਹੈ, ਉਹਦੀ ਗੱਲ ਕਰਦੇ ਹੋਏ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸੰਘਰਸ਼ ਕਰਦੇ ਹਾਂ ਔਰ ਰੈਫਰੈਂਡਮ ਜਾਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇੱਕ ਇਹੋ ਜਿਹਾ ਟੂਲ ਆ, ਇੱਕ ਇਹੋ ਜਿਹਾ ਅਧਿਕਾਰ ਆ ਰਾਈਟ ਟੂ ਸੈਲਫ ਡਿਟਰਮੀਨੇਸ਼ਨ, ਜਿਹਦੇ ਨਾਲ ਬਿਨਾਂ ਤੁਸੀਂ ਕਿਸੇ ਵੀ ਪਾਸਿਓਂ ਇੱਕ ਬੂੰਦ ਵੀ ਖੂਨ ਦੀ ਡੋਲੇ ਕਿਸੇ ਖਿੱਤੇ ਦਾ ਫੈਸਲਾ ਕਰ ਸਕਦੇ ਹੋ ਉੱਥੇ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਇਹ ਤਾਨਾ ਮਾਰਦੇ ਨੇ ਕਿ ਸਿਰਫ ਚਾਰ ਕੁ ਲੋਕ ਹੀ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹ right to self determination India ਦਿਲ ਵੱਡਾ ਕਰੇ, ਆਪਣੇ ਸੰਵਿਧਾਨ ਦੇ ਵਿੱਚ ਤਰਮੀਮ ਕਰੇ ਔਰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ, ਪੰਜਾਬ ਦੇ ਵਿੱਚ ਰੈਫਰੈਂਡਮ ਕਰਾਇਆ ਜਾਵੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਪੰਜਾਬ ਦੇ ਲੋਕ ਆਪਣੀ ਤਕਦੀਰ ਦੇ ਮਾਲਕ ਖੁਦ ਬਣ ਸਕਣ। ਸੋ ਇਸ ਡਿਮਾਂਡ ਨੂੰ ਲੈ ਕੇ ਵੀ ਹੁਸ਼ਿਆਰਪੁਰ ਦੇ ਵਿੱਚ ਤੇਰਾਂ ਤਰੀਕ ਨੂੰ ਆਜ਼ਾਦੀ ਮਾਰਚ ਕੀਤਾ ਜਾਏਗਾ, ਜਿਹੜਾ ਕਿ ਸਮਰਪਿਤ ਹੋਏਗਾ ਸਰਦਾਰ ਗਜਿੰਦਰ ਸਿੰਘ ਅਤੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਔਰ ਇਹ ਕੀਤਾ ਜਾਵੇਗਾ dal khalsa ਦੀ ਛਿਆਲੀਵੀਂ ਵਰ੍ਹੇਗੰਢ ਮੌਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਇੱਕ ਭਾਰਤ ਦੀ ਕਾਲੋਨੀ ਸਥਾਪਿਤ ਹੋਈ ਹੋਈ ਹੈ। ਇਹ ਕਲੋਨੀਅਲਿਜ਼ਮ ਸਾਡੇ ਉੱਤੇ ਲਾਗੂ ਹੈ। ਇਹਦੇ ਵਿੱਚ ਸਾਡੀ ਆਰਥਿਕਤਾ ਦੇ ਉੱਤੇ ਬਹੁਤ ਵੱਡੀ ਸੱਟ ਮਾਰੀ ਹੈ, ਜਿਹਦੇ ਵਿੱਚ ਸੱਤਰ ਪਰਸੈਂਟ ਜਿਹੜਾ ਸਾਡਾ ਵਪਾਰ ਸੀਗਾ ਉਹ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਵਿੱਚ ਸੀਗਾ। ਉਹ ਬਾਰਡਰ ਸੀਲ ਕਰਕੇ ਇੱਥੇ ਸਾਨੂੰ ਇੱਕ ਪਰਮਾਣੂ ਸ਼ਸਤਰ ਦੇ ਪਰਛਾਇਆ ਅਧੀਨ ਦੋ ਦਿਨ ਨਹੀਂ ਹੋਏ ਹਿਰੋਸ਼ੀਮਾ ਦੇ ਜਿਹੜਾ ਬੰਬ ਫਟਿਆ ਸੀ, ਉਹਦੀ ਯਾਦ ਮਨਾਈ ਗਈ ਹੈ। ਅੱਜ ਪੰਜਾਬ ਇਹ ਪਰਮਾਣੂ ਸ਼ਸਤਰਾਂ ਦੇ ਥੱਲੇ ਬੈਠਾ ਹੈ। ਸਾਡੀ ਆਰਥਿਕਤਾ ਇਸ ਪੱਥਰ ਪੱਧਰ ਤਾਈਂ ਖਤਮ ਕਰਤੀ ਹੈ ਕਿ ਜਿਹੜਾ ਇੱਕ ਸੁਨਹਿਰਾ ਸਟੇਟ ਹੁੰਦਾ ਸੀਗਾ, ਉਹਦੇ ਵਿੱਚ ਅੱਜ ਸਾਡੇ ਹਰੇਕ ਤਰ੍ਹਾਂ ਦੇ ਹਿਊਮਨ ਇੰਡੈਕਸ ਦੇ ਜਿਹੜੇ ਵੇਰਵੇ ਹੈ, ਚਾਹੇ ਉਹ ਸਾਡੀ ਲਾਈਫ ਸਪੈਨ ਹੈ, ਚਾਹੇ ਉਹ ਸਾਡੀ ਖੁਰਾਕ ਹੈ, ਚਾਹੇ ਉਹ ਸਾਡੀ ਪੜ੍ਹਾਈ ਹੈ, ਉਸ 'ਚ ਅਸੀਂ ਹੋਰ ਸਟੇਟਾਂ ਨਾਲੋਂ ਥੱਲੇ ਆਏ ਹਾਂ। ਇਹ ਡਿਲੀਬਰੇਟ ਪਾਲਿਸੀ ਇਹ ਕਲੋਨੀਅਲ ਸਟੇਟ ਦੀ ਰਹੀ ਹੈ। ਇਹਦੇ ਵਿੱਚ ਸਾਡੀ ਜਿਹੜੀ ਬੋਲੀ ਹੈ ਪੰਜਾਬੀ, ਜਿਹੜੀ ਗੁਰੂ ਅੰਗਦ ਸਾਹਿਬ ਨੇ ਸੰਸਕ੍ਰਿਤ ਤੋਂ ਛੱਡ ਕੇ ਗੁਰਮੁਖੀ ਦਿੱਤੀ ਸੀ, ਉਹਦੇ ਉੱਤੇ ਵੀ ਇਹਨਾਂ ਨੇ ਹਿੰਦੀ ਅਤੇ ਸੰਸਕ੍ਰਿਤ ਲਾਗੂ ਕਰਤਾ ਹੈ। ਧਾਰਾ ਤਿੰਨ ਸੌ ਇਕਵੰਜਾ ਮੇਰਾ ਖਿਆਲ ਕਹਿੰਦੀ ਹੈ ਕਿ ਹਿੰਦੀ 'ਚ ਜਿਹੜੀ ਨਵੀਂ ਸ਼ਬਦਾਵਲੀ ਪਾਈ ਜਾਣੀ ਹੈ, ਉਹਦੀ ਰੂਟ ਸੰਸਕ੍ਰਿਤ ਹੋ। ਸੰਸਕ੍ਰਿਤ ਨਾਲ ਸਾਡਾ ਹੋਰ ਕੋਈ ਰੌਲਾ ਨਹੀਂ, ਪਰ ਜਿਹੜੀ ਮੰਨੂ ਦੀ ਸੋਚ ਹੈ, ਜਿਹੜੀ ਕਹਿੰਦੀ ਹੈ ਕਿ ਸੰਸਕ੍ਰਿਤ ਦੀ ਪੜ੍ਹਾਈ ਬ੍ਰਾਹਮਣ ਨੇ ਕਿਸੇ ਹੋਰ ਨੂੰ ਲੈਣ ਨਹੀਂ ਦੇਣੀ, ਉਹਨੂੰ ਸਿੱਖਣ ਨਹੀਂ ਦੇਣਾ, ਸਿੱਖਿਆ ਨਹੀਂ ਦੇਣੀ, ਉਹ ਸਿੱਖੀ ਦੇ ਬਿਲਕੁਲ ਬਰਖਲਾਫ ਹੈ। ਕਿਉਂਕਿ ਗੁਰਸਾ ਗੁਰੂ ਸਾਹਿਬ ਨੇ ਸਾਨੂੰ ਜਿਉਂਦੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ, ਉਹ ਪੜ੍ਹੇ ਲਿਖੇ ਗੁਰਮੁਖੀ ਦਾ ਲੇਖ ਗੁਰੂ ਅੰਗਦ ਸਾਹਿਬ ਨੇ ਸਾਨੂੰ ਦੇ ਕੇ ਇਹ ਸਥਾਪਿਤ ਕੀਤਾ ਹੈ। ਅਤੇ ਭਾਰਤ ਆਪਣੇ ਪੈਸੇ ਵਰਤ ਕੇ ਸਟੇਟ ਬੈਂਕਾਂ 'ਚ, ਹੋਰ ਸੈਂਟਰ ਅਦਾਰਿਆਂ ਦੇ ਵਿੱਚ ਪੰਜਾਬੀ ਨੂੰ ਹਟਾ ਕੇ ਉੱਥੇ ਪੰਜਾਬ ਦੇ ਵਿੱਚ ਹੀ ਹਿੰਦੀ ਨੂੰ, ਸੰਸਕ੍ਰਿਤ ਨੂੰ ਸਥਾਪਿਤ ਕਰ ਰਿਹਾ ਹੈਗਾ। ਸੋ ਸਾਡੀ ਬੋਲੀ ਦੇ ਉੱਤੇ ਵੀ ਇਹਨਾਂ ਨੇ ਹਮਲਾ ਕੀਤਾ ਹੋਇਆ ਹੈਗਾ। ਜਿੱਥੇ ਬੀ ਆਰ ਅੰਬੇਦਕਰ ਨੇ ਧਾਰਾ ਤਿੰਨ ਤੀਜੇ ਹਿੱਸੇ ਕਨਸਟੀਟਿਊਸ਼ਨ 'ਚ ਸਾਨੂੰ ਮਨੁੱਖੀ ਅਧਿਕਾਰ ਬਖਸ਼ੇ ਸੀ, ਉਹ ਤਕਰੀਬਨ ਸਿੱਖਾਂ ਤੋਂ ਖੋਹੇ ਗਏ ਹੈ। ਸਾਡਾ ਨਾਂ ਹੀ ਬਦਲਤਾ ਹੈਗਾ, ਸਾਨੂੰ ਰੈਡੀਕਲ, ਟੈਰਰਿਸਟ, ਉਗਰਵਾਦੀ ਕਹਿ ਕੇ ਸਾਨੂੰ ਉਹ part three of the constitution 'ਚੋਂ ਕੱਢ ਹੀ ਦਿੱਤਾ ਕਿ ਤੁਸੀਂ ਮਨੁੱਖ ਹੋ। ਇਹਨਾਂ ਨੇ ਜਿਵੇਂ ਮਨੂ ਦੀ ਸੋਚ ਹੈ ਕਿ ਤੁਸੀਂ ਉਹ ਮਲੇਛ ਸ਼ੂਦਰ ਜਿਹੜੇ ਬਿਲਕੁਲ ਬਾਹਰ ਕੱਢੇ ਹੋਏ ਹੈਗੇ ਆ, ਉਹਦੀ ਥਾਂ ਲੈਂਦੇ ਹੋ। ਸਾਡਾ ਸਾਡੇ ਉੱਤੇ ਉਰੇ ਜਦ ਜ਼ਬਰ ਕੀਤਾ ਤਾਂ Armed Forces Special Protection Act ਲਾਗੂ ਕਰਤਾ, ਜਿਹਦੇ ਵਿੱਚ ਮਾਰਨ ਦੀ ਆਗਿਆ ਫੌਜ ਨੂੰ ਦੇਤੀ, ਹੋਰਾਂ ਨੂੰ ਦੇਤੀ, ਡਿਸਟਰਬਡ ਏਰੀਆ ਐਕਟ ਲਾਤਾ ਹੈਗਾ, ਔਰ ਵਾਰ-ਵਾਰ ਪ੍ਰੀਵੈਂਟਿਵ ਕਸਟਡੀ ਦੇ ਸਾਡੇ ਉੱਤੇ ਇੰਨੇ ਜ਼ਿਆਦਾ ਕੇਸ ਪਏ ਹੈ ਕਿ ਮੇਰਾ ਖਿਆਲ ਅੰਮ੍ਰਿਤਸਰ ਜ਼ਿਲ੍ਹੇ 'ਚ, ਤਰਨਤਾਰਨ ਸਾਹਿਬ 'ਚ, ਮਾਝੇ 'ਚ ਇੱਕ ਵੀ ਪਰਿਵਾਰ ਨਹੀਂ ਹੋਣਾ ਜਿਹਦਾ ਕੋਈ ਨਾ ਕੋਈ ਰਿਸ਼ਤੇਦਾਰ ਪ੍ਰੀਵੈਂਟਿਵ ਕਸਟਡੀ 'ਚ ਅੰਦਰ ਨਾ ਕੀਤਾ ਹੋਏ। ਸਾਨੂੰ ਇੱਥੇ ਮਨੁੱਖ ਸਮਝਿਆ ਹੀ ਨਹੀਂ ਜਾਂਦਾ ਹੈਗਾ। ਹਰੇਕ ਪੱਖੋਂ ਇਹ ਸਾਨੂੰ ਸਾਡੇ ਮਨੁੱਖਤਾ 'ਚੋਂ ਕੱਢ ਕੇ ਨਾ ਬੋਲ ਬੋਲ ਕੇ ਹੁਣ ਬਾਹਰ ਵੀ ਮਾਰਨ ਲੱਗ ਪਏ ਹੈ। ਕਿੰਨੀ ਸ਼ਰਮ ਦੀ ਗੱਲ ਹੈ ਕਿ ਮੋਦੀ ਨੇ ਆਪਣੇ ਚੋਣ ਮੈਨੀਫੈਸਟੋ 'ਚ ਕਿਹਾ ਕਿ ਅਸੀਂ ਦੁਸ਼ਮਣਾਂ ਨੂੰ ਬਾਹਰ ਵੀ ਜਾ ਕੇ ਮਾਰਾਂਗੇ। ਉਹਦਾ ਪ੍ਰੋਸੈਸ ਕੀ ਹੈ, ਪ੍ਰੋਸੀਜਰ ਕੀ ਹੈ, ਕਿਹੜੇ ਕਾਨੂੰਨ ਤਹਿਤ ਤੁਸੀਂ ਕਰ ਰਹੇ ਹੋ? ਸਾਨੂੰ ਕਾਨੂੰਨ ਤੋਂ ਬਾਹਰ ਰੱਖ ਕੇ ਜਿਵੇਂ ਮੰਨੂ ਨੇ ਜਿਹੜੇ ਛੂਹ ਨਹੀਂ ਸਕਦੇ ਸੀ ਉਹਨਾਂ ਦੇ ਉੱਤੇ, ਚਾਹੇ ਉਹਨਾਂ ਦੇ ਜੀਭ 'ਚ ਉਬਲਦਾ ਤੇਲ ਪਾ ਦਿਓ, ਚਾਹੇ ਮੇਖ ਲਾ ਦਿਓ, ਉਹ ਸਾਡੀ ਜ਼ਬਾਨ ਹੀ ਬੰਦ ਕਰਨਾ ਚਾਹੁੰਦੇ ਹੈਗੇ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੈਗਾ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਵਿੱਚ, ਉਹ ਸਾਡੇ ਉੱਤੇ ਲਾਗੂ ਹੋਣਾ ਚਾਹੀਦਾ, ਕਿਉਂਕਿ ਭਾਰਤ ਨੇ ਯੂਨਾਈਟਿਡ ਨੇਸ਼ਨਸ ਦੇ ਉੱਤੇ ਸਾਈਨ ਕੀਤਾ ਹੈਗਾ। ਔਰ ਧਾਰਾ ਇਕਵੰਜਾ ਸੰਵਿਧਾਨ ਦੀ ਕਹਿੰਦੀ ਹੈ ਕਿ ਜਿਹੜੀ ਟਰੀਟੀ ਭਾਰਤ ਨੇ ਸਾਈਨ ਕੀਤੀ ਉਹਨੂੰ ਮੰਨਣੀ ਪੈਣੀ ਹੈ। ਅਸੀਂ ਮਿਸਾਲ ਵੀ ਦਿੰਦੇ ਹਾਂ ਕਿ ਜਿਵੇਂ ਬੰਗਲਾਦੇਸ਼ ਨਾਲ ਲੈਂਡ ਬਾਰਡਰ ਡਿਸਪਿਊਟ, ਜੋ ਪਹਿਲਾਂ ਕੋਈ ਦੇਸ਼ ਹੀ ਨਹੀਂ ਸੀ, ਇੰਦਰਾ ਗਾਂਧੀ ਨੇ ਜੰਗ ਕਰਾ ਕੇ ਇੱਕ ਨਵਾਂ ਦੇਸ਼ ਖੜ੍ਹਾ ਕਰਤਾ ਬੰਗਲਾਦੇਸ਼, ਉਹਦੇ ਨਾਲ ਉਹਨਾਂ ਨੂੰ ਜ਼ਮੀਨਾਂ ਦੇਤੀਆਂ, ਸੱਤ ਹਜ਼ਾਰ ਏਕੜ ਉਹਨਾਂ ਤੋਂ ਲੈ ਕੇ ਸਤਾਰਾਂ ਹਜ਼ਾਰ ਏਕੜ ਉਹਨਾਂ ਨੂੰ ਦੇਤੇ, ਮਤਲਬ ਕਿ ਉਹਨਾਂ ਨੇ ਦਸ ਹਜ਼ਾਰ ਏਕੜ ਇੱਕ ਦੇਸ਼ ਨੂੰ ਦੇਤੇ। ਕਹਿੰਦੇ ਆ ਕਿ ਅਖੰਡਤਾ ਭੰਗ ਨਹੀਂ ਕਰ ਸਕਦੇ, ਪਰ ਇਸਲਾਮਿਕ ਰਿਪਬਲਿਕ ਆਫ ਬੰਗਲਾਦੇਸ਼ ਨੂੰ ਜਦ ਦਸ ਹਜ਼ਾਰ ਏਕੜ ਮੁਫਤ ਦੇ ਦੇ ਸਕਦੇ ਆ, ਤੇ ਅਸੀਂ ਬੇਨਤੀ ਕਰਦੇ ਹਾਂ ਇਹ ਗੁਰੂ ਕੀ ਨਗਰੀ ਨੂੰ ਇੱਕ ਵੈਟੀਕਨ ਦਾ ਸਟੇਟਸ ਕਿਉਂ ਨਹੀਂ ਦੇ ਰਹੇ ਇਹ? ਕਿਉਂਕਿ ਜ਼ਮੀਨ ਤਾਂ ਇਹ ਦੇ ਸਕਦੇ ਆ। ਇਹ ਸ਼ੁਰੂ ਕੀਤਾ ਇੰਦਰਾ ਗਾਂਧੀ ਨੇ ਲੈਂਡ ਬਾਰਡਰ ਐਗਰੀਮੈਂਟ ਉੱਨੀ ਸੌ ਸੱਤਰ ਦੇ ਵਿੱਚ, ਅਤੇ ਇਹਨੂੰ ਮੋਹਰ ਲਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਰਿੰਦਰ ਮੋਦੀ ਨੇ। ਸੋ ਸਾਨੂੰ ਜ਼ਮੀਨ ਦੇਣੀ ਜਿੱਥੇ ਅਸੀਂ we can feel the light of freedom, ਇਹੋ ਜਿਹੀ ਥਾਂ ਅੰਮ੍ਰਿਤਸਰ ਸਾਹਿਬ 'ਚ ਉਹਨਾਂ ਨੂੰ ਸਥਾਪਿਤ ਕਰਨੀ ਚਾਹੀਦੀ ਹੈ। ਸੋ ਅਸੀਂ ਆਪਣੇ ਹੱਕਾਂ ਲਈ, ਆਪਣੇ ਸੋਚ ਲਈ, ਆਪਣੇ ਕੌਮ ਲਈ, ਆਪਣੇ ਆਰਥਿਕਤਾ ਲਈ ਜਿਹੜਾ ਪੰਦਰਾਂ ਅਗਸਤ ਨੂੰ ਮਾਰਚ ਕੱਢ ਰਹੇ ਹਾਂ, ਉਹ ਕਰਾਂਗੇ। ਅਤੇ ਮੈਂ ਧੰਨਵਾਦੀ ਹਾਂ ਸਰ ਕੰਵਰਪਾਲ ਸਿੰਘ ਦਾ, ਜਿਨ੍ਹਾਂ ਨੇ ਇਹ ਕੰਮ ਤੋਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।